ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ HF ਤੇ ਇੱਕ ਦਿਖਾਵਾਂਗੇ ਤੁਹਾਨੂੰ ਜਰਸੀ ਦਾ ਨਗੀਨਾ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਲਵਪ੍ਰੀਤ ਸਿੰਘ ਮੇਰਾ ਨਾਮ ਆ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਪੈਂਦਾ ਵੀਰੇ।
ਤੇ ਆਪਣਾ ਨਾਲ ਪਿੰਡ ਆ ਗਿਆ ਸਿੱਧਵਾਂ ਦੋਨਾ, ਹਨਾ?
ਹਾਂਜੀ, ਸਿੱਧਵਾਂ ਦੋਨਾ ਦੇ ਨੇੜੇ।
ਤੇ ਨੰਬਰ ਕੰਟੈਕਟ ਬੋਲਿਓ ਆਪਣਾ।
77103 78870।
ਅੱਜ ਆਪਾਂ 23 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ, ਦੋ ਨਗ ਵਿਕਰੀ ਵਾਲੇ ਸੇਲ ਹੈ, ਇੱਕ ਸੂਈ ਵੀ ਤੇ ਇੱਕ ਗੱਭਣ ਵੈੜ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਦੇਖੀ ਨਾ, ਕਾਫੀ ਕਲਰ ਦੇ ਵਿੱਚ ਆ ਗਈ, ਹਨਾ?
ਹਾਂਜੀ।
ਕਿਹੜਾ ਸੂਆ ਸੂੰਦੀ ਆ ਵੀਰ?
ਵੀਰੇ ਪਲੂਣ ਆ।
ਪਲੂਣ ਪਹਿਲਾ ਸੂਆ, ਦੰਦੋ ਕਿਵੇਂ ਆ?
ਚੌਗੀ ਆ।
ਦੰਦੋ ਚੌਗੀ ਕਨਫਰਮ ਆ ਜਮਾ, ਹਨਾ?
ਹਾਂਜੀ, ਜੇ ਚੌਗੀ ਨਾ ਹੋਊਗੀ ਆਪਾਂ ਮਤਲਬ ਚਾਰ ਦੰਦ, ਚਾਰ ਦੰਦ ਹੀ ਆ।
ਕਨਫਰਮ ਆ ਜਮਾ।
ਹਾਂਜੀ।
ਤੇ ਪਹਿਲਾ ਸੂਆ ਸੂੰਦੀ ਆ, ਇਹਦਾ ਰਿਕਾਰਡ ਬਾਇਓਡਾਟਾ ਵੀ ਕਿਹੜਾ ਸੀਮਨ ਲੱਗਿਆ, ਕਿਹੜੇ ਦੀ ਆਪਾਂ?
ਵੀਰੇ ਆਪ ਵੀ ਸੈਕਸਲ ਕੋਈ ਡੈਨਮਾਰਕ ਦਾ ਵਾ, ਉਹਦੀ ਆ ਗਾਂ ਦੇ ਸੈਕਸਲ ਹੀ ਲੱਗਾ ਹੋਇਆ ਵਾ, ਚੰਗੇ ਫਾਰਮ ਤੋਂ ਆਈ ਆ।
ਜਰਸੀ ਦਾ ਸੀਮਨ ਲੱਗਿਆ ਗਿਆ?
ਜਰਸੀ ਦਾ ਹੀ ਲੱਗਾ ਹੋਇਆ ਵਾ, ABS ਦਾ ਵਾ ਆ ਜਿਹੜਾ ਯਾਰ।
ਠੀਕ ਹੈ। ਚਲੋ ਆਪਾਂ ਕਨਫਰਮ ਕਰ ਦਾਂਗੇ।
ਮੇਰੇ ਤੋਂ ਹੈਗੀ ਡਿਟੇਲ, ਮੈਂ ਦੇ ਦੂੰਗਾ ਬੰਦੇ। ਹਾਂ।
ਠੀਕ ਹੈ, ਇਹਦਾ ਆਪਾਂ ਇਹਦੀ ਮਾਂ ਦੇ ਰਿਕਾਰਡ ਦੇ ਹਿਸਾਬ ਨਾਲ, ਇਹਦੇ ਸੀਮਨ ਦੇ ਹਿਸਾਬ ਨਾਲ ਅੰਦਾਜ਼ਾ ਲਾ ਸਕੀਏ ਪਹਿਲੇ ਸੂਏ ਕਿੰਨੇ ਦੁੱਧ ਦਾ ਸਟਾਰਟਿੰਗ ਕਰੂਗੀ ਇਹ?
ਬਾਈ 35 ਕਿੱਲੋ ਜਿਹੜਾ ਇਹਦੇ ਲੱਗਾ ਹੋਇਆ ਨਾ ਟੀਕਾ, 35 ਕਿੱਲੋ ਆਮ ਹੀ ਦੇਣਾ ਚਾਹੀਦਾ।
ਠੀਕ ਹੈ।
2200 ਦਾ ਸਟਰਾਕ ਆ, ਇੱਕ ਦੋ ਸਟਰਾਕ ਲਾਏ ਅਗਲੇ ਨੇ।
ਠੀਕ ਹੈ, ਮੰਨ ਕੇ ਚੱਲੀਏ ਆਪਾਂ ਗਰਮੀ ਦੇ ਅਕੋਰਡਿੰਗ ਵੀ 30 ਕਿੱਲੋ ਤੋਂ ਪਾਰ ਵਾਲੀ ਬੈੜ ਹੈਗੀ ਆ।
ਜਾਊਗੀ। ਇਹਨਾਂ ਨੂੰ ਗਰਮੀ ਨਹੀਂ ਕੋਈ ਮਲੂਮ ਹੁੰਦੀ ਆ, ਦੇ ਲੋ ਗਾਲੀ ਕਰਨ ਦੀ ਬੜ ਸੋਹਣੀ। ਇਹਨਾਂ ਨੂੰ ਕੋਈ ਮਲੂਮ ਮਲੂਮ ਨਹੀਂ।
ਠੀਕ ਹੈ,
ਇਹ ਜਰਸੀਆਂ ਜਿਹੜੀਆਂ ਹੁਣ ਵੀਰ ਵੀਰੇ ਹਨਾ, ਡਿਮਾਂਡ ਬਹੁਤ ਕਰਦੇ ਸੀ ਜਰਸੀ ਦੀ, ਚੰਗੀ ਦੀ, ਤੇ ਮੈਂ ਤਾਂ ਚੰਗੀ ਛਾਂਟ ਕੇ ਲਿਆ।
ਠੀਕ ਹੈ, ਬਹੁਤ ਚੰਗੀ ਹੈ ਨਾ। ਤੇ ਮੱਥਾ ਮੁੱਥਾ ਟੋਆ ਟਾ ਜਮਾ, ਫਿਰ ਟੈਗ ਬੰਦਿਆਂ ਨੇ ਕੱਢ ਲਿਆ ਆਪਦਾ, ਹਨਾ?
ਐਨ ਫੁੱਲ ਉਹ ਕੱਢ ਲਿਆ। ਉਹ ਦੇਖੋ ਫਾਰਮ ਚੋਂ ਆਈ, ਫਾਰਮ ਵਾਲਾ ਛੇਤੀ ਟੈਗ ਨਹੀਂ ਦਿੰਦਾ ਬੰਦੇ, ਕੱਢ ਲੈਂਦੇ ਆ।
ਉਹ ਟੈਗ ਆਪਦਾ ਕੱਢ ਲਿਆ ਉਹਨਾਂ ਨੇ। ਤੋਰ ਫਿਰ ਨਗੀਨੇ ਨੂੰ ਬਾਹਰ ਨੂੰ। ਸੋ ਵੀਰੋ ਬਹੁਤ ਸੋਹਣਾ ਟੌਪ ਕਲਾਸ ਨਗੀਨਾ ਤੁਹਾਨੂੰ ਜਰਸੀ ਦਾ, ਤੇ ਠੰਡੀ ਠੁੰਡੀ ਦੇਖੋ ਕਿਆ ਬਾਤਾਂ, ਭਾਵੇਂ ਥੱਲੇ ਬਹਿ ਕੇ ਬਾਂਟੇ ਖੇਡੀ ਚੱਲੋ, ਕੋਈ ਦਿੱਕਤ ਵਾਲੀ ਕਰਨੀ ਆ। ਦੇਖੋ ਬੈਕ ਸਾਈਡ ਤੇ ਮੈਂ ਬੈਠਾ ਇਹਦੇ ਨਾਲ ਜਮਾ, ਕੋਈ ਦਿੱਕਤ ਹੀ ਨਹੀਂ ਕਿਸੇ ਗੱਲ ਦੀ, ਇਹਨਾਂ ਨੂੰ ਨਿਆਣਾ ਪਾਉਣ ਦੀ ਲੋੜ ਹੀ ਨਹੀਂ ਹੁੰਦੀ ਕੋਈ, ਹਨਾ?
ਵੀਰੇ ਜਿੱਦਾਂ ਮਰਜ਼ੀ ਚੈੱਕ ਕਰਕੇ ਲਿਆ, ਮੂੰਹ ਤੇ ਮਾਰੋ ਯਾਰ।
ਸੋ ਵੀਰੋ ਕੱਦ ਕਾਠ ਵਗੈਰਾ ਤੇ ਤੋਰਾ ਵਗੈਰਾ ਬੈਠਦਾ ਦੇਖ ਸਕਦੇ ਹੋ, ਕੱਦ ਕਾਠ ਫੁੱਲ ਆ, ਜਿੰਦ ਜਾਨ ਬਰੀਡ ਕੁਆਲਿਟੀ 103% ਹੈ ਇਹਦੇ ਵਿੱਚ ਜਮਾ, 100% ਵੀ ਨਹੀਂ ਕਹਿੰਦੇ, ਕਿਉਂਕਿ ਰਾਜੀ ਇਦਾਂ ਦੀ ਮੰਨ ਕੇ ਚਲੋ ਵੀ ਨਗੀਨਾ ਕਦੇ ਕਦੇ ਵੀਰ ਮਿਲਦਾ, ਹਨਾ?
ਮੈਂ ਕਿਹਾ ਵੀਰੇ ਛਾਂਟ ਕੇ ਲਿਆਉਣਾ ਉਹਨਾਂ ਨੂੰ,
ਇਹਨਾਂ ਵਿੱਚ ਕੋਈ ਮੇਰੇ ਹਿਸਾਬ ਨਾਲ ਕਮਾਈ ਵਾਲਾ ਕੰਮ ਤਾਂ ਹੈ ਨਹੀਂ, ਆਸਕੀ ਵਾਲਾ ਕੰਮ ਹੀ ਹੈ ਜਮਾ।
ਆਪਾਂ ਸ਼ੌਂਕ ਨਾਲ ਲਿਆਈਦਾ ਭਾਜੀ।
ਸੋ ਵੀਰੋ ਦੇਖੋ ਜਮਾ ਕਿਆ ਬਾਤ ਆ, ਉਹ ਬਾਕੀ ਗੱਲ ਜਾਇਜ਼ ਜਿਵੇਂ ਕਹਿੰਦੇ ਮੋਟਰਸਾਈਕਲ ਦਾ ਸੀਟੀ 100 ਤੇ ਵੀ ਜਾਵੜੋ, ਬੁਲਟ ਤੇ ਵੀ ਜਾਵੜੋ, ਬਸ ਬੁਲਟ ਵਾਲੇ ਦੀ ਖੜ ਕੇ ਦੇਂਦੇ ਵੀ ਦੁੱਗ ਦੁੱਗ ਹੁੰਦੀ ਜਾਂਦੀ ਆ। ਉਹ ਚੀਜ਼ ਆ ਜਮਾ ਸਾਫ ਸੁਥਰੀ ਨਗੀਨਾ ਜਮਾ, ਸੋਹਣਾ ਹੀ ਇੱਕ ਜਮਾ। ਤੇ ਦੁੱਧ ਵੀ 30 ਤੋਂ ਸਟਾਰਟਿੰਗ ਕਰੂਗੀ। ਤੇ ਅੱਗੇ ਪਿੱਛੇ ਦਾ ਹਵਾਨਾ ਦੇਖ ਸਕਦੇ ਹੋ, ਅੱਗੇ ਪਿੱਛੇ ਦਾ ਹਵਾਨਾ 4 ਇੰਚੀ ਹਵਾਨਾ ਇਹਦਾ, ਬੈਕ ਸਾਈਡ ਤੇ ਝੁਕਾ ਹੈਗਾ ਦੇਖ ਸਕਦੇ ਹੋ।
ਭਾਜੀ ਹਜੇ ਹਫਤਾ ਨਹੀਂ ਸੁਣਦੀ, ਅੱਜ ਸੂਪ ਹੋਵੇ ਤਾਂ ਵੀ ਓਕੇ ਆ, ਤਾਂ ਵੀ ਚੜੂਗੀ ਦੁੱਧ ਤੇ ਫੁੱਲ।
ਠੀਕ ਹੈ, ਠੀਕ ਹੈ। ਤੇ ਭਾਵ ਯਾਰ ਇਹਦਾ ਕੀ ਹੋਊਗਾ ਫਿਰ?
ਫੋਨ ਤੇ ਕਰਾਂਗੇ ਵੀਰੇ ਇਹਦਾ।
ਠੀਕ ਹੈ, ਜਾਇਜ਼ ਆ ਗੱਲ ਜਮਾ, ਹਨਾ?
ਹਾਂਜੀ।
ਅੱਗੇ 2 ਨੰਬਰ ਇਹ ਡੱਬੀ ਵੱਛੀ ਦੇ ਨਾ ਸੂਈ ਵੀ ਆਪਾਂ।
ਵੀਰੇ, ਇਹ ਆਪਣੇ ਕੋ ਆਈਆਂ ਹੀ ਆ ਅੱਜ ਹੀ।
ਠੀਕ ਹੈ,
ਅਗਲੇ ਮਾਲਕ ਕਹਿੰਦੇ 27 28 ਲੀਟਰ ਆ ਤਿਆਰ ਹੁਣਾ ਵੀ ਆ, 30 35 ਲੀਟਰ ਵਾਲੀ ਗਾਂ।
ਠੀਕ ਹੈ। 27 28 ਲੀਟਰ ਸਟਾਰਟਿੰਗ ਹੈਗੀ ਹੈ, 25 ਤੋਂ ਬਾਹਰ ਦੀ।
ਹਾਂ, ਇਹ ਵੀ ਪਲੂਣੀ ਆ, ਛਿੱਗੀ ਆ।
ਪਲੂਣ ਛਿੱਗੀ, ਪਹਿਲਾ ਸੂਆ ਸੂਈ ਹੈ ਹਨਾ।
ਹਾਂ, ਬਹੁਤ ਜ਼ਿਆਦੀ ਬਰੀਡ ਚ ਆ।
ਬੱਚਾ ਕੀ ਇਹਦੇ ਵਿੱਚ? ਉਹ ਆ ਗਿਆ ਮੇਲ, ਉਹ ਕੋਨੇ ਤੇ ਵਧਿਆ ਵਾ ਹਨਾ।
ਮੇਲ ਕਾਫ ਆ ਵੀਰੇ ਇਹਦੇ ਪਿੱਛੇ। ਕੱਦ ਕਾਠ ਬਹੁਤ ਆ ਵੈੜ ਦਾ, ਨਸਾ ਨੁਸਾ ਬਹੁਤ ਆ ਲੇਵੇ ਤੇ। ਮਿਲਕ ਵੇਨ ਤੇ ਮਾੜਾ ਕੈਮਰਾ ਮਾਰੋ।
ਸੋ ਦੇਖੋ ਜੀ ਮਿਲਕ ਵੇਨ ਵਗੈਰਾ ਤੇ ਚਾਰੇ ਥਾਂ
ਥਣ ਬਹੁਤ ਸੋਹਣਾ ਲੱਗਾ, ਕਿਸੇ ਨੇ ਹੱਥ ਨਾਲ ਚਵਾਈ ਕਰਨੀ ਆ ਚਾਹੇ ਮਤਲਬ ਮਸ਼ੀਨ ਨਾਲ ਕਰਨੀ, ਦੋਨੇ ਹੋਏ ਠੰਡੀ ਬਹੁਤ ਆ। ਆ ਦੇਖੋ।
ਠੀਕ ਹੈ। ਸੋ ਦੇਖੋ ਠੰਡੀ ਸੀ, ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੇ ਦੂਜੇ ਨੰਬਰ ਆਪਾਂ ਜਿਹੜੀ HF ਦੀ ਵੈੜ ਦੇਖਦੇ ਪਏ ਸੂਈ ਸਵਾਈ,
ਕੱਦ ਵੀਰ ਮੇਰੇ ਹੁਣੇ ਦੇਖ ਲੈਣ, ਦੇਖੋ ਕੱਦ ਕਿੱਥੇ ਆ ਗਾਂ ਦਾ।
ਫੁੱਲ ਸਾਈਜ਼ ਦੇ ਵਿੱਚ ਹਨਾ, ਦੁੱਧ ਪਲੱਸ ਬਿਊਟੀ ਪਲੱਸ ਮਿਲਕ ਇਹਦੇ ਵਿੱਚ।
ਹਾਂਜੀ, ਤੇਰੇ ਜਿੱਡੀ ਵੈੜ ਆ। ਮੈਂ ਕਿਹਾ ਫੁੱਲ ਬਰੀਡ ਚ ਆ, ਰਿਕਾਰਡ ਇਹਦਾ ਵੀ ਹੈਗਾ ਵਾ।
ਠੀਕ ਹੈ, ਤੋਰੀ ਮਾੜੀ ਹੋਰ ਲੰਬੀ ਇਹਨੂੰ। ਅੱਜ ਕਹਿਮਾ ਦੇਣਾ ਸੂਈ ਨੇ ਇਹਨੂੰ?
ਇਹਨੂੰ ਵੀਰੇ ਉਹ ਤਾਂ 5 ਦਿਨ ਕਹਿੰਦੇ, 6 ਦਿਨ ਲਾ ਲਓ, ਕਾਰਡ ਨਹੀਂ ਚੱਲਿਆ ਵੈੜ ਦਾ।
ਠੀਕ ਆ, ਆਹ ਹਫਤਾ ਅੰਦਰ ਅੰਦਰ ਹੋਇਆ ਸੂਈ ਨੂੰ ਹਨਾ। ਸੋ ਲੇਵਾ ਵਗੈਰਾ ਦੇਖੋ ਕਿਆ ਬਾਤ ਹੈ ਜਮਾ, ਤੇ ਚੋਣ ਚਵਾ ਦੀ ਇੱਕ ਨੰਬਰ ਆ ਜੀ।
ਮੈਂ ਕਿਹਾ ਭਾਜੀ ਚੈੱਕ ਕਰਾ ਕੇ ਪੂਰੀ 2 ਦਿਨ, ਇੱਕ ਦਿਨ 2 ਦਿਨ ਜਿੱਦਾਂ ਮਰਜ਼ੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ। ਸੋ ਦੇਖੋ ਜਮਾ ਕਿਆ ਬਾਤ ਆ, ਭਲਵਾਨਾਂ ਵਾਂਗੂ ਤੁਰ ਜਾ। ਤੋਰਾ ਤਾਰਾ ਦੇਖੋ, ਖੜਨੀ ਖੁੜਨੀ ਜਮਾ ਨਵਾਂ ਹਾਣ, ਪਹਿਲਾ ਸੂਆ ਦੱਸਦਾ, ਥੋੜੀ ਵੱਡੀ ਹੋਈ ਬਣੀ ਆ। ਬੱਚਾ ਮੇਲ ਕਾਫ ਆ ਤੇ ਹਵਾਨੇ ਤੇ ਨਸ਼ਾ ਵਗੈਰਾ ਦੇਖੋ ਸਾਫ ਸੁਥਰੇ ਸੋਹਣੀ ਆ। ਸੋ ਆਪਾਂ ਦੋ ਤੁਹਾਨੂੰ ਨਗੀਨੇ ਦਿਖਾਤੇ ਜਮਾ, ਤੇ ਪਹਿਲੇ ਨੰਬਰ ਤੇ ਕਾਫੀ ਕਲਰ ਵਾਲੀ ਜਰਸੀ। ਵੀਰ ਕਹਿੰਦੇ ਕਿ ਜਰਸੀ ਲੈਣੀ ਆ ਚੰਗੀ ਚੰਗੀ, ਤੇ ਫਿਰ ਆਪਾਂ ਨੂੰ ਪਤਾ ਵੀ ਨੋਟ ਵੀ ਚੰਗੇ ਲਾਉਣੇ ਪੈਂਦੇ ਆ ਜਮਾ, ਤੇ ਭਾਅ ਲਾਉਣਾ ਪਊਗਾ। ਚੀਜ਼ ਨਗੀਨਾ ਜਿਹਦੇ ਘਰੇ ਜਾਵੜੀ ਵੇਚਣੀ ਕੋਈ ਨਹੀਂ ਉਹਨੇ। ਸੋ ਦੋ ਚੀਜ਼ਾਂ ਦਿਖਾਤੀਆਂ, ਨੰਬਰ ਬੋਲ ਜੀ ਬਾਈ ਆਪਣਾ ਦੁਬਾਰੇ।
77103
77103 78870, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala.
870, ਜ਼ਿਲ੍ਹਾ kapurthala ਵੀਰੇ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।